ਪਿਛਲੇ ਕਈ ਦਿਨਾਂ ਤੋਂ ਸੂਰਜ ਦੇ ਵੱਲੋਂ ਸੌਰ ਲਹਿਰਾਂ ਨੇ ਜੋ ਤੂਫਾਨ ਨੇ ਛੱਡੇ ਜਾ ਰਹੇ ਨੇ। ਦੱਸ ਦਈਏ ਕਿ ਸੂਰਜ ਵੱਲੋਂ ਜੋ ਇਹ ਲਹਿਰਾਂ ਨੇ ਛੱਡੀਆਂ ਜਾ ਰਹੀਆਂ ਨੇ, ਜਿਸ ਦੇ ਨਾਲ ਧਰਤੀ ਦੇ ਉੱਤੇ ਜੋ ਸੈਟਲਾਈਟ ਸਿਸਟਮ ਹੈ, ਜੋ ਰੇਡੀਓ ਫ੍ਰੀਕੁਐਂਸੀ ਸਿਸਟਮ ਹੈ, ਪ੍ਰਭਾਵਿਤ ਹੋ ਰਿਹਾ ਪਿਆ ਹੈ। ਜੋ 50 ਸਾਲਾਂ ਦੇ ਵਿੱਚ ਸਭ ਤੋਂ ਵੱਡੀਆਂ ਲਹਿਰਾਂ ਨੇ ਦੇਖਣ ਨੂੰ ਮਿਲਦੀਆਂ ਨੇ। ਦੱਸ ਦਈਏ ਕਿ ਇਹ ਵਿਸ਼ਾਲਕਾਇ ਤਾਕਤਵਰ ਲਹਿਰਾਂ ਨੇ, ਜਿਸ ਦੀ ਤਸਵੀਰ ਹੈ ਜੋ isro ਦੇ ਸੂਰਯਾਨ ਅਦਿੱਤਿਆ L1 ਨੇ ਜੋ ਕੈਪਚਰ ਵੀ ਕੀਤੀਆਂ ਨੇ। ਅਦਿੱਤਿਆ L1 ਨੇ 11 ਮਈ ਨੂੰ X5.8 ਤੀਵਰਤਾ ਦੀ ਲਹਿਰ ਨੂੰ ਕੈਪਚਰ ਕੀਤਾ ਸੀ। ਪਰ ਖਾਸ ਗੱਲ ਦੱਸ ਦਈਏ ਕਿ ਭਾਰਤ ਅਤੇ ਇਸ ਦੇ ਆਸ-ਪਾਸ ਦੇ ਇਲਾਕੇ ਸੌਰ ਤੂਫਾਨ ਦੀ ਚਪੇਟ ਦੇ ਵਿੱਚ ਨਹੀਂ ਹਨ। ਜ਼ਿਆਦਾਤਰ ਜੋ ਇਲਾਕੇ ਸੌਰ ਤੂਫਾਨ ਦੀ ਚਪੇਟ 'ਚ ਨੇ, ਉਹ ਜੋ ਪ੍ਰਸ਼ਾਂਤ ਮਹਾਸਾਗਰ ਅਤੇ ਅਮਰੀਕੀ ਉੱਪਰਲੀ ਇਲਾਕੇ ਨੇ, ਉਹੀ ਇਸ ਜੋ ਚਪੇਟ ਦੇ ਵਿੱਚ ਨੇ, ਸੌਰ ਤੂਫਾਨ ਦੀ ਚਪੇਟ ਦੇ ਵਿੱਚ ਨੇ। ਦੱਸ ਦਈਏ ਕਿ 4 ਦਿਨ ਦੇ ਵਿੱਚ ਤਿੰਨ ਵੱਡੇ ਧਮਾਕੇ ਨੇ ਜੋ ਸੂਰਜ ਦੇ ਵਿੱਚ ਨਜ਼ਰ ਆਉਂਦੇ ਨੇ। 10 ਤੋਂ ਲੈ ਕੇ 14 ਮਈ ਦੇ ਵਿੱਚ ਚਾਰ ਵੱਡੇ ਧਮਾਕੇ ਸੂਰਜ ਦੀ ਸਤਹ ਤੇ ਹੁੰਦੇ ਨੇ। ਜ਼ਿਆਦਾਤਰ ਇੱਕ ਹੀ ਸਪੌਟ ਦੇ ਵਿੱਚੋਂ ਇਹ ਧਮਾਕੇ ਹੁੰਦੇ ਜੋ ਦੱਸੇ ਜਾ ਰਹੇ ਨੇ, ਜਿਸ ਦੀ ਵਜ੍ਹਾ ਦੇ ਨਾਲ ਜੋ ਭਿਆਨਕ ਸੌਰ ਤੂਫਾਨ ਜੋ ਧਰਤੀ ਦੇ ਉੱਤੇ ਦੇਖਣ ਨੂੰ ਮਿਲ ਰਹੇ ਨੇ। ਦੱਸ ਦਈਏ ਕਿ ਜੋ ਇਹ ਧੱਬਾ ਹੈ, ਜੋ 10 ਮਈ 2024 ਨੂੰ ਜੋ ਇੱਕ ਐਕਟਿਵ ਧੱਬਾ ਜੋ ਕਿ ਦਿਖਿਆ ਸੀ, ਸੂਰਜ ਦੀ ਸਤਹ ਤੇ ਇਹ ਧੱਬਾ ਦਿਖਿਆ ਸੀ ਔਰ ਇਸ ਦਾ ਨਾਮ ਹੈ ਜੋ ਨਾਮ ਰੱਖਿਆ ਗਿਆ ਸੀ AR3664। ਜੋ ਐਕਟਿਵ ਧੱਬਾ ਹੈ ਜੋ 10 ਮਈ ਨੂੰ ਦਿਖਾਈ ਦਿੱਤਾ ਸੀ, ਇਸ ਦਾ ਨਾਮ AR3664 ਹੈ ਜੋ ਰੱਖਿਆ ਗਿਆ ਸੀ। ਫਿਰ ਜੋ ਇਹਦੇ ਵਿੱਚ ਤੇਜ਼ ਵਿਸਫੋਟ ਦੇਖਣ ਨੂੰ ਮਿਲਣ ਲੱਗ ਗਏ। ਜੋ ਸੂਰਜ ਹੈ, ਸੂਰਜ ਤੋਂ ਜਦੋਂ ਇਸ ਤੇ ਤੇਜ਼ ਵਿਸਫੋਟ ਹੋਏ ਤਾਂ ਉਹ ਕਿਰਨਾਂ ਨੇ ਜੋ ਸੂਰਜ ਤੋਂ ਸੌਰ ਤੂਫਾਨ ਹੈ ਉਹ ਜੋ ਧਰਤੀ ਵੱਲ ਨੂੰ ਆਉਣ ਲੱਗ ਗਿਆ। ਇਸ ਦੇ ਨਾਲ ਹੀ ਜੋ ਧਰਤੀ ਤੇ ਰੇਡੀਓ, ਹਾਈ ਫ੍ਰੀਕੁਐਂਸੀ ਰੇਡੀਓਜ਼ ਹੁੰਦੇ ਨੇ, ਸਿਗਨਲ ਖਤਮ ਹੋ ਗਏ। ਇਸ ਦੇ ਨਾਲ ਨਾਲ ਜੋ ਸੈਟਲਾਈਟ ਸਿਸਟਮ ਹੈ, ਸੈਟਲਾਈਟ ਟੀਵੀ ਸਿਸਟਮ ਹੈ, ਉਹ ਵੀ ਪ੍ਰਭਾਵਿਤ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਜੋ ਇਹ ਧੱਬਾ ਵੈ, ਇਹ ਧਰਤੀ ਤੋਂ 17 ਗੁਣਾ ਜ਼ਿਆਦਾ ਚੌੜਾ ਵੈ। ਸੂਰਜ ਦੀ ਜੋ ਤੀਵਰ ਸੌਰ ਲਹਿਰ ਹੈ, ਤੇਜ਼ ਸੌਰ ਲਹਿਰਾਂ ਨੇ, ਉਸ ਦੀ ਵਜ੍ਹਾ ਦੇ ਨਾਲ ਧਰਤੀ ਦੇ ਉੱਤਰੀ ਧਰੁਵ ਵਾਲੇ ਇਲਾਕੇ ਦੇ ਵਿੱਚ ਵਾਯੂਮੰਡਲ ਹੈ ਜੋ ਸੁਪਰ ਚਾਰਜ ਹੋ ਗਿਆ। ਇਸ ਦੇ ਨਾਲ ਹੀ ਉੱਤਰੀ ਗੋਲਾਰਧ ਦੇ ਵਿੱਚ ਕਈ ਹਿੱਸਿਆਂ ਦੇ ਵਿੱਚ ਜੋ ਨਾਰਦਰਨ ਲਾਈਟਸ ਵੀ ਦੇਖਣ ਨੂੰ ਮਿਲੀ ਆ। ਸੌਰ ਤੂਫਾਨ ਹੈ ਜੋ ਇਸ ਨੂੰ ਅਲੱਗ-ਅਲੱਗ ਕਿਸਮਾਂ ਦੇ ਵਿੱਚ ਵੀ ਵੰਡਿਆ ਜਾਂਦਾ ਹੈ, ਜਿਸ ਨੂੰ ਵਿਗਿਆਨਿਕ ਭਾਸ਼ਾ ਦੇ ਵਿੱਚ ਇਸ ਦਾ ਨਾਮ ਜੋ ਐਮ ਕਲਾਸ ਅਤੇ ਐਕਸ ਕਲਾਸ ਰੱਖਿਆ ਜਾਂਦਾ ਹੈ, ਜੋ ਕਿ ਜੋ ਫਲੇਅਰਸ ਨੇ ਐਮ ਕਲਾਸ ਅਤੇ ਐਕਸ ਕਲਾਸ ਦੀ ਫਲੇਅਰਸ ਕਿਹਾ ਜਾਂਦਾ ਹੈ, ਜਿਨ੍ਹਾਂ ਨੂੰ ਸੌਰ ਲਹਿਰ ਕਹਿੰਦੇ ਨੇ। ਸੂਰਜ ਦੀ ਜੋ ਇਹ ਲਹਿਰ ਹੈ, ਸੂਰਜ ਅਗਲੇ 8 ਸਾਲ ਤੱਕ ਇੰਨਾ ਹੀ ਸਕਰੀय ਰਹਿਣ ਵਾਲਾ ਹੈ, ਜਿਸ ਦੀ ਵਜ੍ਹਾ ਦੇ ਨਾਲ ਸਮੇਂ-ਸਮੇਂ ਤੇ ਸੌਰ ਤੂਫਾਨ ਆਉਣ ਦੀ ਆਸ਼ੰਕਾ ਹੈ ਜੋ ਜਤਾਈ ਜਾ ਰਹੀ ਪਈ ਹੈ। ਦੱਸ ਦਈਏ ਕਿ ਜੋ ਇਹ ਧੱਬੇ ਨੇ ਜੋ ਸੂਰਜ ਦੀ ਸਤ੍ਹਾ ਤੇ ਹੁੰਦੇ ਨੇ, ਜੋ ਕਿ ਗਰਮੀ ਜੋ ਹਿੱਸੇ ਹੁੰਦੇ ਨੇ, ਘੱਟ ਗਰਮੀ ਦੀ ਤੁਲਨਾ ਕਿਤੇ ਜ਼ਿਆਦਾ ਗਰਮੀ ਹੁੰਦੀ ਹੈ ਜਾਂ ਫਿਰ ਜ਼ਿਆਦਾ ਗਰਮੀ ਦੀ ਤੁਲਨਾ ਕਿਤੇ ਘੱਟ ਗਰਮੀ ਹੁੰਦੀ ਹੈ, ਤਾਂ ਉੱਥੇ ਧੱਬੇ ਬਣ ਜਾਂਦੇ ਨੇ। ਇਹ ਛੋਟੇ-ਛੋਟੇ ਕਾਲੇ ਅਤੇ ਭੂਰੇ ਰੰਗ ਦੇ ਧੱਬੇ ਨੇ ਜੋ ਸਤ੍ਹਾ ਤੇ ਦਿਖਾਈ ਦਿੰਦੇ ਨੇ। ਇਸ ਦੇ ਨਾਲ ਹੀ ਜੋ ਖਾਸ ਗੱਲ ਦੱਸਦੀਏ ਕਿ ਕਈ ਘੰਟਿਆਂ ਤੱਕ ਜਾਂ ਕਈ ਹਫ਼ਤਿਆਂ ਦੇ ਵਿੱਚ ਇਹ ਰਹਿੰਦੇ ਨੇ ਤੇ ਉਸ ਤੋਂ ਬਾਅਦ ਇਹ ਜੋ ਠੀਕ ਹੋ ਜਾਂਦੇ ਨੇ। ਪਰ ਜੋ ਹੁਣ ਲਗਭਗ ਉਮੀਦ ਜਤਾਈ ਜਾ ਰਹੀ ਹੈ ਕਿ ਸੂਰਜ ਇੰਨਾ ਹੀ ਚਾਰਜ ਰਹੇਗਾ ਅਗਲੇ 8 ਸਾਲਾਂ ਤੱਕ।